ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਨੇ ਅਰਵਿੰਦ kejriwal ਦੇ ਸਾਰੇ ਰਾਹ ਬੰਦ ਕਰ ਦਿੱਤੇ ਨੇ, ਦੂਸਰੇ ਪਾਸੇ kejriwal ਨੇ ਚੈਲੰਜ ਕਰ ਦਿੱਤਾ ਹੈ। ਤੀਜੀ ਗੱਲ, ਅੱਜ ਜਿਹੜੇ ਸੰਜੀਵ ਅਰੋੜਾ ਨੇ ਉਹਨਾਂ ਦੇ ਘਰ ਦੇ ਉੱਤੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਛਾਪਾ ਮਾਰਿਆ ਹੈ, ਯਾਨੀ ਕਿ ਹੁਣ ਸਿਆਸਤ ਵਿੱਚ ਬੜਾ ਵੱਡਾ ਉਲਟਫੇਰ ਹੋਵੇਗਾ। ਇੱਕ ਪਾਸੇ ਸ਼ਾਮ ਅਰੋੜਾ ਜੋ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ। ਈਡੀ ਨੇ ਅੱਜ ਸ਼ਿਕੰਜਾ ਕੱਸ ਕੇ ਉਹਨਾਂ ਦੇ ਘਰੇ ਰੇਡ ਮਾਰੀ ਅਤੇ ਸਾਰੇ ਹੀ ਘਰ ਦੇ ਮੈਂਬਰਾਂ ਦੇ ਫੋਨ ਬੰਦ ਕਰਾਏ ਗਏ। ਦੂਜੇ ਪਾਸੇ Bhagwant mann ਨੇ ਸਿੱਧਾ ਚੈਲੰਜ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਨੂੰ, ਜੇਕਰ ਤੁਸੀਂ ਜੋ ਕੁਝ ਮਰਜ਼ੀ ਕਰੋ, ਕਿਉਂਕਿ ਅੱਜ ਨੂੰ ਅੱਜ ਦੋ ਘੰਟਿਆਂ ਬਾਅਦ ਮੀਟਿੰਗ ਹੋਣ ਵਾਲੀ ਹੈ। ਮੀਟਿੰਗ ਦੇ ਵਿੱਚ ਵੇਖੋ ਕੀ ਸੱਪ ਨਿਕਲਦਾ ਹੈ, ਕਿਸ ਤਰ੍ਹਾਂ ਦੀ ਵਿਉਂਤਬੰਦੀ ਬਣਦੀ ਹੈ, ਕਿਉਂਕਿ ਇੱਕ ਪਾਸੇ Bhagwant mann ਲਗਾਤਾਰ ਕੈਬਨਿਟ ਮੀਟਿੰਗਾਂ ਕਰਕੇ ਜਿਹੜੇ ਵਿਧਾਇਕ ਨੇ ਜਾਂ ਜਿਹੜੇ ਐਮਪੀ ਨੇ ਸੰਸਦ ਦੇ, ਉਹਨਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੇ ਨੇ। ਦੂਸਰੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਅਗਲੇ ਦੋ ਤਿੰਨਾਂ ਦਿਨਾਂ ਦੇ ਵਿੱਚ ਅਰਵਿੰਦ kejriwal ਵੱਲੋਂ ਵੀ ਇੱਕ ਕੈਬਨਿਟ ਮੀਟਿੰਗ ਬੁਲਾਈ ਗਈ ਬੁਲਾਈ ਗਈ। ਅਰਵਿੰਦ kejriwal ਨੇ ਤਾਂ ਨਰਿੰਦਰ ਮੋਦੀ ਨੂੰ ਚੈਲੰਜ ਕੀਤਾ ਹੈ, ਨਾਲੇ ਚੈਲੰਜ ਕੀਤਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ, ਨਰਿੰਦਰ ਮੋਦੀ ਨੂੰ। ਉਹਨਾਂ ਨੇ ਕੱਲ੍ਹ ਕਿਹਾ ਸੀ ਜੇਕਰ ਬਾਈ ਸੂਬਿਆਂ ਦੇ ਵਿੱਚ ਬਿਜਲੀ ਮੁਫਤ ਕੀਤੀ ਜਾਂਦੀ ਹੈ ਤਾਂ ਮੈਂ ਭਾਰਤੀ ਜਨਤਾ ਪਾਰਟੀ ਲਈ ਚੋਣ ਪ੍ਰਚਾਰ ਕਰਾਂਗਾ, ਆਪਣੀ ਪਾਰਟੀ ਛੱਡ ਦਿਆਂਗਾ। ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਨੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ ਅਰਵਿੰਦ kejriwal ਦੇ। ਅਰਵਿੰਦ kejriwal ਜਿੰਨੇ ਮਰਜ਼ੀ ਹੱਥ ਪੱਲੇ ਮਾਰੇ, ਜਿੰਨੇ ਮਰਜ਼ੀ ਪੈਂਤੜੇ ਖੇਡੇ, ਜਿੰਨਾ ਮਰਜ਼ੀ ਸ਼ਤਰੰਜ ਵਾਂਗੂ ਤੇਜ਼ ਦਿਮਾਗ ਚਲਾਵੇ, ਲੇਕਿਨ ਹਰ ਹਾਲਤ ਵਿੱਚ ਜਿਹੜੀ ਕੁਰਸੀ ਜਿਹੜੀ ਹੈ ਉਹ ਨਹੀਂ ਜਾਣ ਦਿੱਤੀ ਜਾਵੇਗੀ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ, ਕਿਉਂਕਿ Bhagwant mann ਵੱਲੋਂ ਵੀ ਹੁਣ ਅੰਦਰ ਖਾਤੇ ਮੰਤਰੀਆਂ ਵਿਧਾਇਕਾਂ ਦੇ ਨਾਲ ਸੈਟਿੰਗਾਂ ਕੀਤੀਆਂ ਜਾ ਰਹੀਆਂ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਜਦੋਂ ਮੀਟਿੰਗ ਹੋਵੇਗੀ ਜਿਸ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਮੌਜੂਦ ਹੋਣਗੇ ਜਾਂ ਨਹੀਂ ਹੋਣਗੇ, ਇਹ ਤਾਂ ਆਉਣ ਵਾਲੇ ਦਿਨਾਂ 'ਚ ਸੂਤਰ ਦੱਸਣਗੇ। ਲੇਕਿਨ ਜੇਕਰ ਨਹੀਂ ਹੁੰਦੇ ਤਾਂ ਫਿਰ ਪਲੜਾ ਜਿਹੜਾ ਭਾਰੀ ਹੋਵੇਗਾ ਅਰਵਿੰਦ kejriwal ਦਾ। ਜੇਕਰ ਸੂਬੇ ਦੇ ਮੁੱਖ ਮੰਤਰੀ ਉੱਥੇ ਮੌਜੂਦ ਹੁੰਦੇ ਨੇ, ਕਿਉਂਕਿ ਜਿਹੜੀ ਢਾਈ ਸਾਲ ਦੀ ਕਾਰਗੁਜ਼ਾਰੀ ਹੈ ਉਸ ਉੱਤੇ ਸਵਾਲ ਖੜੇ ਕੀਤੇ ਗਏ ਨੇ ਸੂਬੇ ਦੇ ਮੁੱਖ ਮੰਤਰੀ ਉੱਤੇ। ਗਿਆਰਾਂ ਸੌ ਕਰੋੜ ਰੁਪਏ ਦਾ ਮਾਮਲਾ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਜਿੰਨੇ ਵੀ ਫੈਸਲੇ ਲਏ ਨੇ ਉਹਦੇ ਵਿੱਚ ਅਰਵਿੰਦ kejriwal ਨੇ ਢਾਈ ਸਾਲ ਜਿਹੜੀ ਤੂੰ ਤੜਿੱਕ ਨਹੀਂ ਕੀਤੀ, ਲੇਕਿਨ ਹੁਣ ਜਿਹੜੇ ਛੇ ਫੈਸਲੇ ਲਏ ਨੇ ਉਹ ਅਰਵਿੰਦ kejriwal ਦੀ ਮਨਜ਼ੂਰੀ ਦੇ ਨਾਲ ਹੋਏ ਨੇ। It means ਇੱਕ ਪਾਸੇ Bhagwant mann ਜੋ ਸੀਐਮ ਨੇ ਪੰਜਾਬ ਦੇ, ਉਹ ਰਾਹ ਬੰਦ ਕਰਨ ਲੱਗੇ ਹੋਏ ਨੇ, ਦੂਸਰੇ ਪਾਸੇ ਈਡੀ ਨੇ ਸ਼ਿਕੰਜਾ ਕੱਸ ਦਿੱਤਾ ਹੈ ਸੰਜੀਵ ਅਰੋੜਾ ਦੇ ਘਰ, ਤੀਸਰੇ ਪਾਸੇ ਜਿਹੜੇ kejriwal ਨੇ ਉਹਨਾਂ ਨੇ ਚੈਲੰਜ ਕਰ ਦਿੱਤਾ ਹੈ ਪ੍ਰਧਾਨ ਮੰਤਰੀ ਨੂੰ, ਜੇਕਰ ਬਾਈ ਸੂਬਿਆਂ ਦੇ ਵਿੱਚ ਬਿਜਲੀ ਫ੍ਰੀ ਦਿੰਦੇ ਹੋ ਤੇ ਮੈਂ ਭਾਰਤੀ ਜਨਤਾ ਲਈ ਚੋਣ ਚੋਣ ਪ੍ਰਚਾਰ ਕਰਾਂਗਾ। ਇਹ ਹੁਣ ਸਾਰੀ ਕਹਾਣੀ ਨਹੀਂ, ਇਹ ਕਹਾਣੀ ਬਣ ਗਈ ਹੈ। ਹੁਣ ਇਸ ਕਹਾਣੀ ਜਾਂ ਕਹਾਣੀ ਦੇ ਵਿੱਚੋਂ ਨਿਕਲਦਾ ਕੀ ਹੈ, ਇਹ ਤਾਂ ਜਾਂ ਤੇ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਪਤਾ ਹੈ ਜਾਂ ਅਰਵਿੰਦ kejriwal ਨੂੰ ਪਤਾ ਹੈ। ਧੰਨਵਾਦ।